ਤੁਹਾਡੀ ਹੁਣ ਇੱਥੇ ਕੋਈ ਕਮੇਟੀ ਹੈ ਜਿਹੜੀ ਦੇਖ ਰਹੀ ਹੈ ਸਾਰੀ? ਕਮੇਟੀ ਹੈਗੀ ਹੈ ਜੀ, ਮੁੰਡੇ ਸਾਰੇ ਪਿੱਛੇ ਆ, ਬੁਲਾਇਓ ਕਮੇਟੀ ਵਾਲਿਆਂ ਨੂੰ।
ਕਮੇਟੀ ਵਾਲਿਆਂ ਨੂੰ ਬੁਲਾਇਆ।
ਤੇ ਪਿੰਡ ਦੀ ਜ਼ਮੀਨ ਪੈਂਦੀ ਹੈ ਜੀ।
ਹਾਂਜੀ, ਤੁਹਾਡੀ ਇੱਥੇ ਕਮੇਟੀ ਹੈਗੀ ਕੋਈ ਕਿਸ ਜਿਹੜੀ ਦੇਖ ਰਹੀ ਹੈ ਇਸ ਤਰ੍ਹਾਂ ਕੁਛ?
ਇਹੀ ਹੈ ਜੀ ਮੇਨ।
ਕਮੇਟੀ ਜੀ ਬਸ ਉਦਾਂ ਹੀ
ਇਹ ਵਜ਼ੀਰ ਆ ਜੀ, ਇਹਨਾਂ ਦੀ ਕਮੇਟੀ ਆ ਜੀ।
ਕਮੇਟੀ ਨਹੀਂ ਬਣੀ ਹੈਗੀ ਜੀ। ਅੱਛਾ,
ਇਹ ਵਜੀਦਪੁਰ ਪਿੰਡ ਆ ਜੀ ਇਹਨਾਂ ਦਾ।
ਇਹ ਵਜੀਦਪੁਰ ਪਿੰਡ ਆ ਜੀ ਇਹਨਾਂ ਦਾ।
ਦੇਖੋ, ਬੇਨਤੀ ਇੱਥੇ ਇਹ ਆ ਜੀ,
ਹਾਂਜੀ, ਦੱਸੋ ਕਿਸ ਚੀਜ਼ ਦੀ, ਕਿਸ ਚੀਜ਼ ਪਹੁੰਚਾਈਏ ਤੁਹਾਡੇ ਕੋਲੇ?
ਕੰਮ ਦੱਸ ਦਿਓ, ਜਿਹੜੀ ਚੀਜ਼ ਦੀ ਲੋੜ ਆ ਉਹ ਦੱਸ
ਬੇਨਤੀ ਇਹ ਕਰਾਂਗੇ। ਦੇਖੋ, 1978 ਇੱਥੇ ਨਾ ਮਾਲੇਵਾਲ ਪਿੰਡ ਹੁੰਦਾ ਸੀ, ਉਹ ਹੜਿਆ ਸੀ ਮਾਲੇਵਾਲ ਪਿੰਡ। ਉਦੋਂ ਦੀਆਂ ਇਹ ਠੋਕਰਾਂ ਲੱਗੀਆਂ ਹੋਈਆਂ ਸੀ।
ਸ਼ੁਕਰਾਨ।
ਇਹਨਾਂ ਦੇ ਉੱਪਰ ਜਿਹੜਾ ਜਾਲ ਸੀ ਉਹ ਗਲ ਗਿਆ। ਇੰਨਾ ਟਾਈਮ ਤੱਕ 45 ਸਾਲ ਹੋ ਗਏ, ਲੋਹਾ ਕੱਢਦਾ ਨਹੀਂ, ਉਹ ਪੱਥਰ ਖਿੰਡ ਗਿਆ, ਉਹਦੇ ਨਾਲ ਇਹ ਨੁਕਸਾਨ ਹੋਇਆ। ਸਾਰਾ ਪੱਥਰ ਪਾਣੀ ਨੇ ਚੱਕ ਲਿਆ, ਅੱਜ ਖੁੱਲ ਗਿਆ। ਜੇ ਉਹਦੀ ਮਾੜੀ ਮੋਟੀ ਰਿਪੇਅਰ ਕੀਤੀ ਜਾਂਦੀ, ਇੱਕ ਲੇਅਰ ਲੱਗ ਜਾਂਦੀ ਜਾਲ ਬੰਨ੍ਹ ਕੇ, ਤਾਂ ਇਹ ਕੰਮ ਹੋਣਾ ਨਹੀਂ ਸੀ। ਤੇ ਉਹਦੇ ਬਾਅਦ ਦੂਜੀ ਗੱਲ ਹੈ, ਜੇ ਇੱਥੋਂ ਟੁੱਟਦਾ ਏ ਆ ਬੰਨ ਤੋਂ ਦੂਆ ਪਾਸਾ ਦੇਖੋ ਜੀ, 15 ਫੁੱਟ ਨੀਵਾਂ ਪਾਣੀ ਜਿਹੜਾ ਲੈਵਲ ਚੱਲਦਾ ਉਹ 10 ਫੁੱਟ ਉੱਚਾ ਚੱਲਦਾ ਇੱਧਰ ਨਾਲੋਂ, ਜਿਹਦੇ ਕਰਕੇ ਅਸੀਂ ਇਹ ਜ਼ਿਆਦਾ ਉਪਰਾਲਾ ਕਰ ਰਹੇ ਹਾਂ।
ਬਹੁਤ ਨਹੀਂ ਨਹੀਂ ਨਹੀਂ, ਮੈਂ ਤੁਹਾਨੂੰ ਦੱਸਾਂ, ਬਹੁਤ ਹਿੰਮਤ ਹੈ ਤੁਹਾਡੀ, ਬਹੁਤ ਹਿੰਮਤ ਹੈ ਯਾਰ।
ਚਲੋ ਲੋਕਾਂ ਨੇ ਆਪ ਮੁਹਾਰੇ ਲੋਕਾਂ ਨੇ ਜੀ, ਕੋਈ ਅੰਤ ਨਹੀਂ। ਸਾਥੋਂ ਸਮਰਾਲਾ ਕਿਆ ਹੋਰ 30 40 50 ਕਿਲੋਮੀਟਰ ਤੱਕ ਦੇ ਲੋਕ ਆਏ ਹੋਏ ਨੇ ਇੱਥੇ।
ਚਮਕੌਰ ਸਾਹਿਬ ਤੋਂ ਪਰਲੀ ਸਾਈਡ ਨੂੰ ਢਾਹਾ ਕਹਿੰਦੇ ਜੀ, ਇਹਨੂੰ ਬੇਟ ਕਹਿੰਦੇ ਆ। ਸਾਡਾ ਢਾਹੇ ਨੇ ਬਹੁਤ ਸਾਥ ਦਿੱਤਾ ਜੀ।
3-4 ਹਜ਼ਾਰ ਬੰਦਾ ਜੀ ਜਿਹੜਾ ਕੰਮ ਕਰ ਰਿਹਾ 5 ਦਿਨ ਤੋਂ, ਕੋਈ ਕਸਰ ਨਹੀਂ ਛੱਡੀ। ਪਰ ਇੱਥੇ ਦੇਖੋ ਘਾਟ ਬਹੁਤ ਆ ਜੀ। ਦੇਖੋ ਤੁਹਾਨੂੰ ਇੱਥੋਂ
ਨਹੀਂ, ਤੁਸੀਂ ਦੱਸੋ ਕਿਸ ਚੀਜ਼ ਦੀ
ਡਿਮਾਂਡ ਦੱਸੋ ਯਾਰ।
ਰੋਜ਼ ਦੀ ਰੋਜ਼ ਤੇਲ ਵੀ ਲੱਗਦਾ ਜੀ, ਹਨਾ?
ਦੱਸਾਂ ਕੀ ਹੈ? ਇੱਕ ਐਂ ਕਰੋ,
ਹਾਂਜੀ,
ਦੇਖੋ ਜੀ,
ਇੱਕ ਮਿੰਟ, ਇੱਕ ਮਿੰਟ, ਐਂ ਕਰੋ, 1000 ਲੀਟਰ ਟੈਂਕ ਤਾਂ ਮੈਂ ਨਾਲ ਲੈ ਕੇ ਆਇਆ, ਉਹ ਤੁਸੀਂ ਇੱਥੇ ਜਿੱਥੇ ਲਾਉਣਾ ਹੈ।
ਠੀਕ,
ਇਹਨਾਂ ਦੀ ਸਰਪਲਸ
ਸਭ ਤੋਂ ਵੱਡੀ ਡਿਮਾਂਡ ਤਾਂ ਜੀ ਸਾਡੀ ਜਿਹੜੀ ਆ ਨਾ, ਆਹ ਦੇਖੋ ਸਾਹਮਣੇ ਨਾ ਜਿਹੜਾ ਆ ਜੰਮਿਆ ਹੋਇਆ
ਹਾਂ ਹਾਂ,
ਹਾਂਜੀ, ਉਹ ਵੀ ਦਿਖਾ ਦਿਓ ਇੱਕ ਵਾਰੀ ਪ੍ਰਧਾਨ ਜੀ।
ਮੈਨਿੰਗ, ਇਹ ਤੋਂ ਪਿੱਛੇ ਪਿੱਛੇ ਹੁੰਦੀ ਨੂੰ 6 ਸਾਲ ਹੋ ਗਏ।
ਹੂੰ ਹੂੰ ਹੂੰ
ਡੀਸਿਲਟਿੰਗ ਤੇ ਨਾਂ ਤੇ ਮੈਨਿੰਗ ਹੋ ਰਹੀ ਆ ਤੇ ਉੱਧਰ ਨੂੰ ਜਾ ਨਹੀਂ ਰਹੇ, ਜਿਹਦਾ ਸਾਨੂੰ ਖਤਰਾ ਹੈ। ਉਹ ਚੀਜ਼ ਪਾਣੀ ਇੱਧਰ ਮਾਰਦੀ ਆ, ਇੱਥੇ ਪਾਣੀ ਵੱਜ ਕੇ ਤੁਸੀਂ ਇੱਧਰ ਦੇਖਿਆ ਹੋਣਾ ਵੀ ਪਾਣੀ ਇੱਧਰ ਕਿੱਥੇ ਇੱਧਰ ਮਾਰੇ ਨਿਗਾਹ, ਇੱਧਰ ਪਾਣੀ 1.5 ਕਿਲੋਮੀਟਰ ਗਾਹਾਂ ਚਲੇ ਗਿਆ। ਜੇ ਦਰਿਆ ਸਿੱਧਾ ਚੱਲੇ ਦੋਹੇ ਸਾਈਡਾਂ ਵੱਜ ਜਾਂਦੀਆਂ ਜੀ।
ਹੂੰ।
ਉਹ ਸਾਡੀ ਡਿਮਾਂਡ
ਨਹੀਂ, ਤੁਸੀਂ, ਮੈਂ ਤੁਹਾਨੂੰ ਜਾਣਦਾ, ਉਹੀ ਕਹਿਣਾ ਨਾ, ਦੇਖੋ ਆਪਾਂ ਨੂੰ ਆਪ ਖੜਾ ਹੋਣਾ ਪੈਣਾ ਨਾ ਸਰਕਾਰ।
ਖੜੇ ਆ ਜੀ ਇਲਾਕਾ।
ਤੁਹਾਨੂੰ ਮਦਦ ਕਿਸ ਚੀਜ਼ ਚਾਹੀਦੀ, ਮੈਂ ਭੇਜਾਂ ਜਿਹੜੀ ਮੈਂ ਚੀਜ਼ਾਂ, ਤੇਲ ਭੇਜ ਦਿੰਦਾ, ਕਿੰਨਾ ਕੁ ਤੇਲ ਚਾਹੀਦਾ ਦੱਸੋ।
ਚਲੋ ਤੇਲ ਤਾਂ ਤੇਲ ਕੀ ਕਰਨਾ ਹੈ, ਦੇਖੋ ਟਰੈਕਟਰਾਂ ਵਾਲੇ ਆਪ ਮੁਹਾਰੇ।
ਅੱਛਾ, ਹੋਰ ਕਿਸ ਚੀਜ਼ ਦੀ ਭੇਜੀਏ ਇੱਥੇ?
ਚਲੋ ਹੋਰ ਤਾਂ ਜੀ ਫਿਲਹਾਲ ਕੋਈ ਇੰਨੀ ਅਸੀਂ ਐਵੇਂ ਕਾਹਤੇ ਕਹਿ ਦਈਏ ਵੀ ਹਾਂ ਸਾਨੂੰ ਫਲਾਣੀ ਚੀਜ਼ ਦੀ ਲੋੜ ਆ।
ਹੂੰ ਹੂੰ
ਲੋਕਾਂ ਨੂੰ ਇਹੋ ਜਿਹਾ ਲਾਲਚ ਹੈ ਨਹੀਂ ਇੰਨਾ।
ਨਹੀਂ, ਲਾਲਚ ਦੀ ਗੱਲ ਨਹੀਂ ਹੈ, ਮੈਂ ਆਪਾਂ ਤਾਂ ਕਹਿੰਦੇ ਬੰਦਿਆਂ ਦੀ ਲੋੜ ਹੈ, ਹੈਵੀ ਮਸ਼ੀਨਰੀ ਦੀ, ਜਿਵੇਂ ਕੋਈ ਵੱਡੀ ਹੈਵੀ
ਕੰਮ ਲਈ ਪੁੱਛਦੇ ਆ ਸਾਹਿਬ, ਥੋੜੇ ਕੰਮ ਆਵੇ
ਜੇ ਪੋਪਲਾਈਨ ਆ ਜਾਵੇ ਸਰ, ਪੋਪਲਾਈਨ ਆ ਜਾਵੇ ਤਾਂ ਸਭ ਤੋਂ ਬੈਟਰ ਹੈ
ਮਸ਼ੀਨਰੀ।
ਚਲਾਉਣੀ ਆ ਕਿੱਥੇ ਆ ਵੀਰ?
ਜੀ। ਜੇ ਵੈਸੇ ਵੀ ਜੀ ਖੜ ਜਾਣ ਉੱਥੇ, ਜਿਹੜਾ ਬੰਨ ਨੂੰ ਸਾਡਾ ਟਾਲ ਲਾ ਦੇਣ।
ਇਹਨਾਂ ਨੂੰ ਗੱਲ ਕਰਨ ਦੋ ਤੁਸੀਂ ਨਾ ਜਿਹੜੇ
ਹਾਂਜੀ,
ਉਹ ਪਰਲੀ ਸਾਈਡ ਸਫਾਈ ਹੋ ਜਵੇ ਜੀ,
ਲੋਕ ਮੌਕੇ ਤੇ ਕੰਮ ਕਰਦੇ ਉਹਨਾਂ ਨੂੰ ਕਰਨ ਦੋ ਗੱਲ।
ਹੈਂ
ਜਿੱਥੇ ਦਰਿਆ ਚੱਲਦਾ ਨਾ ਜੀ, ਉਹ ਪਰਲੀ ਸਾਈਡ ਦੇਖੋ, ਉੱਥੇ ਨਾ ਜੰਗਲਾਤ ਦੀ ਜ਼ਮੀਨ ਆਉਂਦੀ ਆ, ਸਾਨੂੰ
ਸਰ, ਸਭ ਤੋਂ ਵੱਡੀ ਗੱਲ
ਯਾਰ, ਮੈਂ ਤੁਹਾਨੂੰ ਸਹੀ ਦੱਸਾਂ, ਮੈਂ ਤੁਹਾਨੂੰ ਸਹੀ ਦੱਸਾਂ, ਮੈਂ ਤੁਹਾਨੂੰ ਮੇਰੀ ਕਮਿਟਮੈਂਟ, ਜੇ ਪ੍ਰਮਾਤਮਾ ਮਿਹਰ ਕਰੇ, ਸਰਕਾਰ ਆਪਣੀ ਆਂਦੀ ਹੈ, ਆ ਸਾਰੇ ਸੀਮੈਂਟ ਦੇ ਡੈਮ ਵਾਂਗੂ ਬਣਾਉਣੇ ਪੈਣੇ ਆ।
ਉਲਝਾਇਆ ਪਿਆ ਜੀ ਉਹਨਾਂ ਨੇ।
ਸਰਕਾਰ ਤਾਂ ਪੱਕੀ ਆ ਜੀ।
ਡੈਮ ਬਣਾਵਾਂਗੇ, ਡੈਮ ਬਣਾਵਾਂਗੇ।
ਜਾਲ ਜਾਲ।
ਆ ਜਿਵੇਂ ਹੁੰਦਾ ਨਾ, ਜਿਵੇਂ ਆ ਭਾਖੜਾ ਆ, ਨਹਿਰਾਂ ਜਾਂਦੀਆਂ ਪੱਕੀਆਂ, ਉਹ ਤਰੀਕੇ ਨਾਲ ਸਾਰੇ ਆਪਾਂ ਪੂਰੇ ਪੰਜਾਬ 6-7 ਹਜ਼ਾਰ ਕਰੋੜ ਲੱਗਣਾ ਹੈ। ਸਾਰਾ ਕੀ ਨਾ ਬਿਮਾਰੀ ਪੱਕੀ ਕੱਢ ਦੇਣੀ ਹੈ, ਕਿਉਂਕਿ ਮੈਂ ਦੇਖਿਆ ਹਰ ਦੂਜੇ ਸਾਲ, ਤੀਜੇ ਸਾਲ ਆਹੀ ਸਮੱਸਿਆ ਹੋ ਜਾਂਦੀ ਹੈ।
ਲਾਲੀ ਨੂੰ ਮਿਲਾ ਦੇ ਮੁੰਡੇ ਨੂੰ, ਮੁੰਡੇ ਨੂੰ ਮਿਲਾ ਦੇ।
ਇਹਦਾ ਇਹਦਾ ਆਪਾਂ ਕਰਾਂਗੇ। ਹਾਂਜੀ, ਵਾਹਿਗੁਰੂ ਫਤਿਹ ਜੀ, ਆ ਜਾਓ ਜੀ।
ਖਾਲਸਾ,
ਉਹ ਦੂਜੇ ਨੂੰ ਮਿਲਾ ਦੇ ਨਾਲ ਦੇ ਨੂੰ, ਉਹਨੂੰ ਮਿਲਾ ਦੇ ਮੁੰਡੇ ਨੂੰ ਦੂਜੇ ਨੂੰ। ਦੱਸੋ ਕਾਕੇ ਕੀ ਕੰਮ ਆ?
ਹਾਂਜੀ ਹਾਂਜੀ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਬੜਾ ਧੰਨਵਾਦ ਜੀ, ਤੁਸੀਂ ਇੱਥੇ ਆਏ ਹੋ ਚੱਲ ਕੇ। ਸਾਰੀਆਂ ਪਾਰਟੀਆਂ ਦੇ ਲੀਡਰ ਇੱਥੇ ਪਹੁੰਚ ਰਹੇ ਨੇ। ਤੁਸੀਂ ਸਾਨੂੰ ਅੱਜ ਹੁਣ ਕੀ ਦੇ ਕੇ ਜਾਓਗੇ ਜੀ ਇੱਥੇ?
ਮੈਂ ਉਹੀ ਕਹਿ ਰਿਹਾ, ਮੈਂ ਪੁੱਛਿਆ ਸੀ 1000 ਲੀਟਰ ਤਾਂ ਮੈਂ ਨਾਲ ਲੈ ਕੇ ਆਇਆ
ਹਾਂਜੀ, ਸਾਨੂੰ ਜਾਲ ਚਾਹੀਦਾ।
ਜਾਲ।
ਸੰਗਤ ਨੇ ਥੈਲਾ ਬਹੁਤ ਦੇਤਾ, ਸਾਡੇ ਕੋਲ ਲੇਬਰ ਬਹੁਤ ਆ।
ਜਾਲ ਦੀ ਪੇਮੈਂਟ ਜਾਲ ਦੀ ਪੇਮੈਂਟ ਦੇ ਦਿਓ।
ਹਾਂਜੀ, ਸਾਨੂੰ ਐਟ ਏ
2 ਲੱਖ ਹੈ।
ਟਾਈਮ ਸਾਨੂੰ ਜਾਲ ਦੀ ਜ਼ਰੂਰਤ ਆ।
ਮੰਗਾ ਲਓ ਯਾਰ।
ਆ ਇਹਨਾਂ ਨੂੰ ਪੇਮੈਂਟ ਇਹਨਾਂ ਨੂੰ ਫੜਾ ਦਿਓ।
ਓ ਯਾਰ, ਮੇਰੀ ਗੱਲ ਤਾਂ ਸੁਣੋ, ਮੈਂ ਇੱਕ ਗੱਲ ਸੁਣਦਾ। ਕਿੰਨਾ ਕਿੰਨਾ? ਓ ਯਾਰ, ਇੱਕ ਮਿੰਟ, ਓਏ ਮੇਰੀ ਗੱਲ ਹੈ। ਪਿੱਛੇ ਕਰ ਦੇ। 2 ਲੱਖ ਰੁਪਏ ਤਾਂ ਹੁਣ ਫੜ ਲਓ, ਹੋਰ ਪੈਸੇ ਦੀ ਲੋੜ ਤਾਂ ਮੈਂ ਸ਼ਾਮ ਨੂੰ 1000 ਲੀਟਰ, ਇੱਕ ਮਿੰਟ, ਇੱਕ ਮਿੰਟ, 1000 ਲੀਟਰ ਮੈਂ, ਓਏ 1000 ਲੀਟਰ ਡੀਜ਼ਲ ਮੈਂ ਟੈਂਕ 'ਚ ਨਾਲ ਲੈ ਕੇ ਆਇਆ, ਟੈਂਕ ਲਵਾ।
ਬਹੁਤ ਧੰਨਵਾਦ ਜੀ।
ਤੇ ਹੋਰ ਦੀ ਲੋੜ ਪਏ ਮੈਨੂੰ ਦੱਸਣਾ। ਤੁਸੀਂ ਆ ਸਾਡੇ ਮੈਂਬਰ ਹੈ, ਤੁਸੀਂ ਦੱਸ ਦਿਓ, ਮੈਂ ਸ਼ਾਮ ਤੱਕ ਜਾਂ 5 ਤੱਕ ਜਦੋਂ ਲੋੜ ਪਈ ਤਾਂ ਅਸੀਂ ਭੇਜ ਦਾਂਗੇ।
ਦੂਜੇ ਨੰਬਰ ਦੀ ਬੇਨਤੀ ਸੁਣਿਓ,
ਇਹਨੂੰ 1500 ਕਰ ਦਿਓ ਜੀ, ਡੀਜ਼ਲ ਨੂੰ 1500 ਲੀਟਰ ਕਰ ਦਿਓ।
ਕਿਹੜਾ ਤੁਸੀਂ ਐਂ ਕਰੋ, ਇੱਕ ਮਿੰਟ, ਇੱਕ ਇੱਕ ਮਿੰਟ, ਇੱਕ ਮਿੰਟ, 1000 ਆ ਗਿਆ, ਤੁਹਾਨੂੰ ਚਾਹੀਦਾ ਕਿੰਨਾ?
500 ਲੀਟਰ ਅਸੀਂ ਉਹ ਨਹੀਂ ਜੀ, ਗੱਲ ਮੇਰੀ ਹੋਈ ਨਹੀਂ, 1500 ਸਾਨੂੰ ਦੇ ਦਿਓ। ਖੇੜਾ ਸਾਹਿਬ ਨਾਲ ਗੱਲ ਹੋਈ ਸੀ, ਉਹ ਕਹਿੰਦੇ 1500 ਕਰ ਦਿਓ।
ਨਹੀਂ, ਮੈਨੂੰ ਤੁਹਾਡੇ ਮਨ ਚ ਕਿੰਨਾ ਚਾਹੀਦਾ ਹੈ?
1500 ਸਾਨੂੰ ਦੇ ਦਿਓ ਜੀ।
ਐਂ ਕਰ, 2000, 2000 ਹੋਰ ਆ ਜਾਂਦਾ।
1000 ਆ ਗਿਆ। ਹਾਂਜੀ ਹਾਂਜੀ, ਠੀਕ ਹੈ ਜੀ।
ਜਿਹੜੇ ਵੀਰ ਸਾਡੇ ਪਟਿਆਲੇ ਤੋਂ ਆ ਰਹੇ ਨੇ, ਸੰਗਰੂਰ ਤੋਂ ਵੀ ਆ ਰਹੇ ਨੇ, ਬੜੀ ਦੂਰੋਂ ਦੂਰੋਂ ਟਰੈਲੀਆਂ ਲੈ ਕੇ ਆ ਰਹੇ, ਸਾਡਾ ਫਰਜ਼ ਬਣਦਾ ਉਹਨਾਂ ਨੂੰ ਡੀਜ਼ਲ ਪਾ ਕੇ ਦੇਈਏ। ਠੀਕ ਹੈ ਜੀ। ਦੂਜੇ ਨੰਬਰ ਤੇ ਬੇਨਤੀ
ਮੈਂ ਉਹੀ ਕਹਿ ਰਿਹਾ ਨਾ, ਤੁਸੀਂ ਐਂ ਕਰਦੇ ਆ, ਤੁਹਾਨੂੰ ਮੈਂ ਕਰਦਾ, ਤੁਹਾਡੇ ਬਹੁਤ ਮਿਹਨਤ ਹੈ, ਮੈਂ ਤੁਹਾਨੂੰ 1000 ਆ ਗਿਆ, 5000 ਲੀਟਰ ਭੇਜ ਦੇਣਾ ਡੀਜ਼ਲ।
ਸੋ ਨਿਹਾਲ। ਦੂਜੀ ਬੇਨਤੀ ਵੀਰ ਜੀ, ਇੱਕ ਮਿੰਟ, ਦੂਜੀ ਬੇਨਤੀ ਸੁਣਿਓ। ਇਹ ਢਾਹ ਇੱਥੇ ਨਹੀਂ ਲੱਗੀ ਹੋਈ, ਇੱਥੋਂ ਪਰੇ ਵੀ ਆ, ਆ ਵੀ ਲੱਗੀ ਹੋਈ ਆ। ਇੱਥੇ ਸਾਰੰਗਪੁਰ ਪਿੰਡ ਹੈ ਜੀ ਨਾਲ 1.5 ਕਿਲੋਮੀਟਰ, ਠੀਕ ਆ, ਧੁੱਲੇਵਾਲ ਵੀ ਆ।
ਜਾਏ, ਮੈਂ ਜਾਇਆ ਉੱਥੇ ਦੇ ਆਏ, ਉੱਥੇ ਸਮਾਨ ਵੀ ਦੇ ਆਏ, ਡੀਜ਼ਲ ਵੀ ਦੇ ਆਏ।
ਹਾਂਜੀ ਹਾਂਜੀ, ਇਹ ਤੁਹਾਡੀ ਦੇਖੋ ਜੀ, ਸਾਡੀ ਪਾਰਟੀ ਉਹ ਆ ਜਿਹੜੀ ਸਾਡੇ ਨਾਲ ਖੜੇ।
ਤੇ ਯਾਰ ਆਪਾਂ ਪਾਰਟੀ ਕਰਕੇ ਨਹੀਂ ਹੈ, ਮੈਂ ਤਾਂ ਇਨਸਾਨੀਅਤ, ਆਪਾਂ ਤਾਂ ਇਨਸਾਨੀਅਤ ਕਰਕੇ ਆ।
ਸਾਨੂੰ ਹੁਣ ਨਹੀਂ ਨਹੀਂ, ਦੇਖੋ ਇਨਸਾਨੀਅਤ ਚਲੋ ਵੱਖਰੀ ਗੱਲ ਆ, ਚਲੋ ਤੁਸੀਂ ਪਾਰਟੀ ਦੇ ਕਰਕੇ ਵੀ ਆਓ। ਹੋਰ ਬਥੇਰੀਆਂ ਪਾਰਟੀਆਂ ਆਈਆਂ, ਹਜੇ ਤੱਕ ਦੇ ਕੇ ਕੁਝ ਨਹੀਂ ਗਈਆਂ, ਜਿਹੜੀ ਮੇਨ ਗੱਲ ਆ।
ਕੋਈ ਹੋਰ ਲੋੜ ਹੈ, ਹੋਰ ਦੱਸ ਦਿਓ ਤੁਸੀਂ। ਸਾਡੇ ਮੈਂਬਰ ਸਾਹਿਬ ਹੈਗੇ ਆ।
ਕੋਈ ਗੱਲ ਨਹੀਂ, ਤੁਸੀਂ ਐਂ ਕਰੋ, ਓਏ ਇੱਕ ਮਿੰਟ,
ਮੈਂਬਰ ਸਾਹਿਬ ਨੂੰ ਦੱਸ ਦਿਓ ਕੋਈ ਲੋੜ ਹੈ।
5000 ਲੀਟਰ ਕੋਈ ਚੀਜ਼ ਦੀ ਲੋੜ ਹੈ ਨਾ, ਕੱਲ੍ਹ ਜਾਂ ਪਰਸੋਂ ਤੁਹਾਡੇ ਕੋਲੇ। ਮੇਰਾ ਨੰਬਰ ਹੈ, ਮੇਰਾ ਲੈ ਲਓ, ਸਾਨੂੰ ਫੋਨ ਕਰ ਦਿਓ, ਭੇਜ ਦਾਂਗੇ।
ਠੀਕ, ਮੇਰਾ ਨੰਬਰ ਲਿਖੋ।
ਯਾਰ, ਮੇਰੇ ਦੋਨੇ ਮੇਰਾ ਨੰਬਰ ਲਿਖਾ ਦਿਓ, ਨਾਲ ਹੈਗਾ, ਜੋ ਚਾਹੀਦਾ ਭੇਜ ਦਾਂਗੇ।